ਆਪ ਦੇ ਵਿਧਾਇਕ ਅਕਸਰ ਹੀ ਆਪਣੇ ਬੇਤੁਕੇ ਬਿਆਨਾਂ ਕਰਕੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਆਪ ਦੇ ਇੱਕ ਹੋਰ ਵਿਧਾਇਕ ਦੇ ਵੱਲੋਂ ਬੜਾ ਹੀ ਬੇਤੁਕਾ ਬਿਆਨ ਦਿੱਤਾ ਗਿਆ ਹੈ। ਆਪ ਦੇ ਵਿਧਾਇਕ ਲਾਭ ਸਿੰਘ ਉਗੋਕੋ ਦਾ ਇਹ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਲਾਭ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਜੇ ਸਰਕਾਰ ਟਰਾਲੀਆਂ ਦੀ ਜਾਂਚ ਕਰਵਾਉਣ ਲੱਗ ਗਈ ਫਿਰ ਤਾਂ ਟਰਾਲੀਆਂ ਜੋਗੀ ਹੀ ਰਹਿ ਜੂ। ਆਪ ਦੇ ਵਿਧਾਇਕ ਅਕਸਰ ਹੀ ਆਪਣੇ ਬੇਤੁਕੇ ਬਿਆਨਾਂ ਕਰਕੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਆਪ ਦੇ ਇੱਕ ਹੋਰ ਵਿਧਾਇਕ ਦੇ ਵੱਲੋਂ ਬੜਾ ਹੀ ਬੇਤੁਕਾ ਬਿਆਨ ਦਿੱਤਾ ਗਿਆ ਹੈ। ਆਪ ਦੇ ਵਿਧਾਇਕ ਲਾਭ ਸਿੰਘ ਉਗੋਕੋ ਦਾ ਇਹ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਲਾਭ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਜੇ ਸਰਕਾਰ ਟਰਾਲੀਆਂ ਦੀ ਜਾਂਚ ਕਰਵਾਉਣ ਲੱਗ ਗਈ ਫਿਰ ਤਾਂ ਟਰਾਲੀਆਂ ਜੋਗੀ ਹੀ ਰਹਿ ਜੂ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੀਆਂ ਜੋ ਟਰਾਲੀਆਂ ਚੋਰੀਆਂ ਹੋਈਆਂ ਨੇ ਸ਼ੰਭੂ ਤੇ ਖਨੌਰੀ ਮੋਰਚੇ ਤੇ, ਉਸ ਨੂੰ ਲੈ ਕੇ ਕਾਫੀ ਹੱਦ ਤੱਕ ਵਿਰੋਧ ਆ ਜੋ ਜਤਾਇਆ ਜਾ ਰਿਹਾ ਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਜੋ ਟਰਾਲੀਆਂ ਚੋਰੀਆਂ ਹੋਈਆਂ ਨੇ ਉਹ ਆਪ ਦੇ ਕਈ ਵਿਧਾਇਕਾਂ ਤੇ ਕਈ ਸਰਪੰਚਾਂ ਦੇ ਵੱਲੋਂ ਕੀਤੀਆਂ ਗਈਆਂ ਨੇ। ਤਾਂ ਜਿਸ ਨੂੰ ਲੈ ਕੇ ਆਪ ਦੇ ਵਿਧਾਇਕ ਗੁਰਲਾਲ ਘਨੌਰ ਤੇ ਵੀ ਪਹਿਲਾਂ ਇਲਜ਼ਾਮ ਲੱਗੇ ਨੇ ਤੇ ਘਨੌਰ ਹਲਕੇ ਦੇ ਵਿੱਚ ਪੈਂਦੇ ਦੋ ਪਿੰਡ ਦੇ ਸਰਪੰਚਾਂ ਦੇ ਉੱਪਰ ਵੀ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ ਨੇ। ਤਾਂ ਉਸ ਤੋਂ ਬਾਅਦ ਜਦੋਂ ਲਾਭ ਸਿੰਘ ਸਦਨ ਦੇ ਵਿੱਚ ਪਹੁੰਚਦੇ ਨੇ, ਪੰਜਾਬ ਵਿਧਾਨ ਸਭਾ ਸਦਨ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਲਾਭ ਸਿੰਘ ਜਦੋਂ ਉੱਥੇ ਪਹੁੰਚਦੇ ਨੇ ਤਾਂ ਉਹ ਮੀਡੀਆ ਦੇ ਮੁਖਾਤਰ ਹੁੰਦੇ ਨੇ, ਤਾਂ ਉਹਨਾਂ ਨੂੰ ਇਸ ਬਾਰੇ ਸਵਾਲ ਕੀਤਾ ਜਾਂਦਾ ਹੈ। ਤਾਂ ਜਵਾਬ ਦੇ ਵਿੱਚ ਲਾਭ ਸਿੰਘ ਉਗੋਕੋ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੇ ਸਰਕਾਰ ਟਰਾਲੀਆਂ ਦੀ ਜਾਂਚ ਕਰਵਾਉਣ ਲੱਗ ਗਈ ਫਿਰ ਤਾਂ ਟਰਾਲੀਆਂ ਜੋਗੀ ਹੀ ਰਹਿ ਜੂ। ਤਾਂ ਇਹ ਬੜਾ ਹੀ ਬੇਤੁਕਾ ਤੇ ਹਾਸੋਹੀਣਾ ਜਵਾਬ ਆ ਜੋ ਇਹਨਾਂ ਦੇ ਵੱਲੋਂ ਦਿੱਤਾ ਗਿਆ। ਤਾਂ ਲਾਭ ਸਿੰਘ ਉਗੋਕੋ ਨੂੰ ਅਸੀਂ ਇੱਕ ਇਹ ਸਵਾਲ ਇੱਥੇ ਜ਼ਰੂਰ ਕਰਨਾ ਚਾਹੁੰਦੇ ਹਾਂ ਕਿ ਜੇ ਮੋਰਚਾ ਪੰਜਾਬ ਸਰਕਾਰ ਦੇ ਵੱਲੋਂ ਚੁਕਾਇਆ ਗਿਆ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੁਕਾਇਆ ਗਿਆ ਹੈ, ਤਾਂ ਫਰਜ਼ ਕਿਸ ਦਾ ਬਣਦਾ ਸੀ? ਕੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਪ੍ਰਸ਼ਾਸਨ ਦਾ ਕੋਈ ਫਰਜ਼ ਨਹੀਂ ਬਣਦਾ ਸੀ ਉਹਨਾਂ ਦੀਆਂ ਟਰਾਲੀਆਂ ਜਾਂ ਉਹਨਾਂ ਦਾ ਜੋ ਕੀਮਤੀ ਸਮਾਨ ਆ ਉਹ ਕਿਸਾਨਾਂ ਨੂੰ ਵਾਪਸ ਕੀਤਾ ਜਾਵੇ? ਕਿਉਂਕਿ ਕੋਈ ਇੱਕ ਟਰਾਲੀ ਨਹੀਂ ਹੈਗੀ, ਲਗਭਗ ਇੱਕ ਸੌ ਪੈਂਤੀ ਦੇ ਕਰੀਬ ਟਰਾਲੀਆਂ ਦੱਸੀਆਂ ਜਾ ਰਹੀਆਂ ਨੇ ਜੋ ਕਿਸਾਨਾਂ ਦੀਆਂ ਉੱਥੋਂ ਚੋਰੀਆਂ ਹੋਈਆਂ ਨੇ ਤੇ ਕਈ ਲੱਖਾਂ ਦਾ ਸਮਾਨ ਵੀ ਦੱਸਿਆ ਜਾ ਰਿਹਾ ਜੋ ਉੱਥੋਂ ਚੋਰੀ ਹੋਇਆ। ਤਾਂ ਜਿਵੇਂ ਹੀ ਸ਼ੰਭੂ ਤੇ ਖਨੌਰੀ ਮੋਰਚਿਆਂ ਤੇ ਐਕਸ਼ਨ ਹੁੰਦਾ ਹੈ, ਕਿਸਾਨਾਂ ਦੇ ਵੱਲੋਂ ਇੱਥੋਂ ਤੱਕ ਵੀ ਔਨ ਰਿਕਾਰਡ ਕਿਹਾ ਗਿਆ ਹੈ ਕਿ ਸਰਕਾਰ ਦੇ ਵੱਲੋਂ ਸਾਨੂੰ ਕੱਪੜੇ ਤੱਕ ਚੁੱਕਣ ਦਾ ਮੌਕਾ ਨਹੀਂ ਦਿੱਤਾ। ਤਾਂ ਜਿਵੇਂ ਹੀ ਉੱਥੇ ਐਕਸ਼ਨ ਦੇਖਣ ਨੂੰ ਮਿਲਦਾ ਹੈ ਤਾਂ ਉਸ ਤੋਂ ਬਾਅਦ ਬਹੁਤ ਸਾਰਾ ਕੀਮਤੀ ਸਮਾਨ ਆ ਜੋ ਕਿਸਾਨਾਂ ਦਾ ਚੋਰੀ ਹੋ ਜਾਂਦਾ ਹੈ। ਕਿਸਾਨਾਂ ਦੀਆਂ ਲਗਭਗ ਇੱਕ ਸੌ ਪੈਂਤੀ ਟਰਾਲੀਆਂ ਦੱਸੀਆਂ ਜਾ ਰਹੀਆਂ ਨੇ ਕਿ ਕਿਸਾਨਾਂ ਦੀਆਂ ਚੋਰੀ ਹੋਈਆਂ ਨੇ ਤੇ ਹੁਣ ਤੱਕ ਕੋਈ ਵੀ ਉਹਨਾਂ ਦਾ ਅਤਾ ਪਤਾ ਨਹੀਂ ਲੱਗ ਰਿਹਾ। ਤਾਂ ਬੀਤੇ ਦਿਨ ਵੀ ਇੱਕ ਖਬਰ ਕਰਕੇ ਹਟਿਆ ਕਿ mla gurlal ghanaur ਦੇ ਜੋ ਕਰੀਬੀ ਸਰਪੰਚ ਨੇ ਉਹਨਾਂ ਦੇ ਉੱਪਰ ਚੋਰੀ ਦੇ ਇਲਜ਼ਾਮ ਲੱਗੇ ਨੇ। ਤਾਂ ਉਸ ਤੋਂ ਬਾਅਦ ਚੋਰੀ ਤੋਂ ਬਾਅਦ ਉਹਨਾਂ ਦੇ ਉੱਪਰ ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਟਰਾਲੀਆਂ ਦੀ ਪਹਿਚਾਣ ਕਰਵਾਈ ਗਈ ਸੀ ਉਹਨਾਂ ਦੀ ਕੁੱਟਮਾਰ ਵੀ ਸਰਪੰਚਾਂ ਦੇ ਵੱਲੋਂ ਕਰਵਾਈ ਗਈ ਆ। ਤਾਂ ਉਸ ਤੋਂ ਬਾਅਦ ਲਾਭ ਸਿੰਘ ਉਗੋਕੋ ਦੇ ਵੱਲੋਂ ਦਿੱਤਾ ਗਿਆ ਇਹ ਬਿਆਨ ਨੂੰ ਲੈ ਕੇ ਵੀ ਕਾਫੀ ਲੋਕ ਆ ਜੋ ਇਸ ਦਾ ਵਿਰੋਧ ਕਰ ਰਹੇ ਨੇ। ਤਾਂ ਲਾਭ ਸਿੰਘ ਉਗੋਕੋ ਦੇ ਵੱਲੋਂ ਕਿਹਾ ਗਿਆ ਹੈ ਕਿ ਜੇ ਸਰਕਾਰ ਟਰਾਲੀਆਂ ਦੀ ਜਾਂਚ ਕਰਵਾਉਣ ਲੱਗ ਗਈ, ਫਿਰ ਤਾਂ ਟਰਾਲੀਆਂ ਜੋਗੀ ਹੀ ਰਹਿ ਜੂ। ਫਿਰ ਮੈਂ ਉਹੀ ਸਵਾਲ ਉਹਨਾਂ ਨੂੰ ਕਰਨਾ ਚਾਹੁੰਦਾ ਕਿ ਭਾਈ, ਜਦੋਂ ਮੋਰਚਾ ਪੰਜਾਬ ਸਰਕਾਰ ਨੇ ਚੁਕਾਇਆ ਹੈ, ਪੁਲਿਸ ਪ੍ਰਸ਼ਾਸਨ ਨੇ ਮੋਰਚਾ ਚੁਕਾਇਆ, ਤਾਂ ਉਸ ਵਕਤ ਫਰਜ਼ ਕਿਹਦਾ ਬਣਦਾ ਸੀ? ਇੱਕ ਵਿਧਾਇਕ ਹੋਣ ਦੇ ਨਾਤੇ ਕੀ ਤੁਹਾਨੂੰ ਇਸ ਤਰ੍ਹਾਂ ਦਾ ਬਿਆਨ ਕਰਨਾ ਸ਼ੋਭਾ ਦਿੰਦਾ ਹੈ? ਕੀ ਵਿਧਾਇਕ ਲਾਭ ਸਿੰਘ ਉਗੋਕੋ ਤਾਂ ਨਹੀਂ ਉਸ ਚੋਰੀ ਦੇ ਵਿੱਚ ਸ਼ਾਮਲ? ਸਵਾਲ ਇਹ ਵੀ ਵੱਡਾ ਬਣਦਾ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਹੀ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਆਪ ਨੂੰ ਲੋਕਾਂ ਦੇ ਵੱਲੋਂ ਨਿੰਦਿਆ ਜਾ ਰਿਹਾ, ਲਗਾਤਾਰ ਇਹਨਾਂ ਦੇ ਵਿਧਾਇਕਾਂ ਨੂੰ ਲੋਕਾਂ ਦੇ ਵੱਲੋਂ ਨਿੰਦਿਆ ਜਾ ਰਿਹਾ ਕਿ ਜੋ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਤਸ਼ੱਦਦ ਢਾਇਆ ਗਿਆ ਹੈ ਉਹ ਬੇਬੁਨਿਆਦ ਹੈ। ਹਾਲਾਂਕਿ ਸੀਐਮ Bhagwant Maan ਦਾ ਕਹਿਣਾ ਹੈ ਕਿ ਇਹ ਜੋ ਕਿਸਾਨ ਸੀ ਉਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ, ਇਸ ਕਰਕੇ ਅਸੀਂ ਮੋਰਚਾ ਚੁਕਵਾਇਆ ਹੈ। ਪਰ ਸੀਐਮ Bhagwant Maan ਸਾਹਿਬ ਦਾ ਉਹ ਬਿਆਨ ਤੇ ਵੀ ਲੋਕ ਕਾਫੀ ਭੜਕਦੇ ਹੋਏ ਨਜ਼ਰ ਆ ਰਹੇ ਨੇ, ਜਦੋਂ ਸੀਐਮ Bhagwant Maan ਦੇ ਵੱਲੋਂ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੇਕਰ ਕੇਂਦਰ ਨਾਲ ਮੰਗਾਂ ਨੇ ਤਾਂ ਕਿਸਾਨ ਦਿੱਲੀ ਨਹੀਂ ਹੋਰ ਲਾਹੌਰ ਜਾਣ। ਤਾਂ ਹੁਣ ਸੀਐਮ Bhagwant Maan ਕਿਉਂ ਨਹੀਂ ਦੱਸਦੇ ਪਏ ਵੀ ਜੇ ਕੇਂਦਰ ਨਾਲ ਮੰਗਾਂ ਨੇ ਤਾਂ ਕਿਸਾਨ ਕਿੱਥੇ ਜਾਣ? ਕਿਉਂ ਉਹਨਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਡਿਟੇਨ ਕੀਤਾ ਗਿਆ? ਕਿਉਂ ਜੋ ਇਹਨਾਂ ਤੇ ਇਲਜ਼ਾਮ Aam Aadmi Party ਤੇ ਲੱਗ ਰਹੇ ਨੇ, ਉਸ ਤੇ ਹੁਣ ਤੱਕ ਕੋਈ ਵੀ ਜਵਾਬ ਆ ਜੋ ਇਹਨਾਂ ਦਾ ਨਿਕਲ ਕੇ ਨਹੀਂ ਸਾਹਮਣੇ ਆਇਆ, ਤੇ ਵਿਧਾਇਕਾਂ ਦੇ ਵੱਲੋਂ ਬੇਤੁਕੇ ਬਿਆਨ ਨੇ ਜੋ ਦਿੱਤੇ ਜਾ ਰਹੇ ਨੇ। ਤਾਂ ਆਪ ਦੇ ਵਿਧਾਇਕ ਲਾਭ ਸਿੰਘ ਉਗੋਕੋ ਦੇ ਵੱਲੋਂ ਇਹ ਬੇਤੁਕਾ ਬਿਆਨ ਆ ਜੋ ਦਿੱਤਾ ਗਿਆ, ਜਿਸ ਕਰਕੇ ਲੋਕਾਂ ਦੇ ਵੱਲੋਂ ਕਾਫੀ ਇਸ ਦੀ ਵਿਰੋਧਤਾ ਆ ਜੋ ਕੀਤੀ ਜਾ ਰਹੀ ਆ। ਤੁਸੀਂ ਉਹ ਬਿਆਨ ਵੀ ਪੂਰਾ, ਵੀਡੀਓ ਵੀ ਪੂਰੀ ਦੇਖੀ ਹੋਵੇਗੀ, ਜਿਸ ਦੇ ਵਿੱਚ ਖੁਦ ਵਿਧਾਇਕ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਜੇ ਸਰਕਾਰ ਚੋਰੀ ਹੋਈ ਟਰਾਲੀਆਂ ਦੀ ਜਾਂਚ ਕਰਵਾਉਣ ਲੱਗ ਗਈ, ਫਿਰ ਤਾਂ ਟਰਾਲੀਆਂ ਜੋਗੀ ਹੀ ਰਹਿ ਜੂ। ਤਾਂ ਆਪੋਜੀਸ਼ਨ ਦੇ ਵੱਲੋਂ ਵੀ ਕਾਫੀ ਮਸਲਾ ਆ ਜੋ ਇਹ ਚੁੱਕਿਆ ਜਾ ਰਿਹਾ ਕਿ ਜੋ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਹੈ ਉਸ ਦੀ ਭਰਪਾਈ ਕੌਣ ਕਰੇਗਾ, ਕਿਉਂਕਿ ਲਗਭਗ ਜੇ ਵੇਰਵਿਆਂ ਦੀ ਮੈਂ ਗੱਲ ਕਰ ਲਾਂ ਤਾਂ ਜੋ ਹੁਣ ਤੱਕ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਸੌ ਪੈਂਤੀ ਦੇ ਕਰੀਬ ਕਿਸਾਨਾਂ ਦੀਆਂ ਟਰਾਲੀਆਂ ਨੇ ਜੋ ਮੋਰਚਿਆਂ ਤੋਂ ਚੋਰੀ ਹੋ ਚੁੱਕੀਆਂ ਨੇ। ਇਕੱਲੀਆਂ ਟਰਾਲੀਆਂ ਨਹੀਂ, ਇਸ ਦੇ ਨਾਲ ਜੋ ਕਿਸਾਨਾਂ ਦਾ ਹੋਰ ਕੀਮਤੀ ਸਮਾਨ ਸੀ, ਜਿਵੇਂ ਫਰਿੱਜ, ਇਨਵਰਟਰ, ਕੂਲਰ, ਹੋਰ ਵੀ ਉਹਨਾਂ ਦਾ ਕੀਮਤੀ ਸਮਾਨ ਸੀ ਜੋ ਮੋਰਚਿਆਂ ਤੋਂ ਚੋਰੀ ਹੋਇਆ। ਹਾਲਾਂਕਿ ਇੱਥੇ ਪ੍ਰਸ਼ਾਸਨ ਦੀ ਇੱਕ ਵੱਡੀ ਜ਼ਿੰਮੇਵਾਰੀ ਇਹ ਬਣਦੀ ਸੀ ਕਿ ਜੇਕਰ ਅਸੀਂ ਮੋਰਚਿਆਂ ਤੇ ਐਕਸ਼ਨ ਕਰ ਰਹੇ ਹਾਂ ਤਾਂ ਜੋ ਕਿਸਾਨਾਂ ਦਾ ਸਮਾਨ ਆ ਉਸ ਨੂੰ ਸੇਫ ਰੱਖਿਆ ਜਾਵੇ, ਕਿਸਾਨਾਂ ਦਾ ਜਿੰਨਾ ਵੀ ਕੀਮਤੀ ਸਮਾਨ ਆ ਉਸ ਨੂੰ ਬਚਾ ਕੇ ਕਿਸਾਨਾਂ ਨੂੰ ਉਹਨਾਂ ਦੇ ਹੱਥ ਦੇ ਵਿੱਚ ਪਹੁੰਚਾਇਆ ਜਾਵੇ। ਪਰ ਦੇਖਣ ਨੂੰ ਕੁਝ ਹੋਰ ਹੀ ਮਿਲਿਆ, ਤੇ ਜਿਸ ਤਰ੍ਹਾਂ ਦੇ ਨਾਲ ਆਪਾਂ ਖਬਰਾਂ ਸੁਣ ਰਹੇ ਹਾਂ, ਜਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਇਹ ਵੱਡੀ ਨਲਾਇਕੀ ਰਹੀ ਹੈ ਕਿ ਕਿਸਾਨਾਂ ਦਾ ਜੋ ਇੰਨਾ ਨੁਕਸਾਨ ਹੋਇਆ, ਆਖਰਕਾਰ ਇਸ ਦੀ ਭਰਪਾਈ ਕੌਣ ਕਰੇਗਾ। ਸਾਡਾ ਮਕਸਦ ਕਿਸੇ ਦਾ ਵਿਰੋਧ ਨਹੀਂ ਕਰਨਾ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕਿਸੇ ਦੇ ਖਿਲਾਫ ਬੋਲੀਏ ਜਾਂ ਕਿਸੇ ਦਾ ਵਿਰੋਧ ਕਰੀਏ, ਪਰ ਬੇਤੁਕੇ ਬਿਆਨ ਜੋ ਆਪ ਦੇ ਵਿਧਾਇਕਾਂ ਦੇ ਵੱਲੋਂ ਦਿੱਤੇ ਜਾ ਰਹੇ ਨੇ, ਇਸ ਨੂੰ ਲੈ ਕੇ ਸਵਾਲ ਚੁੱਕਣੇ ਤਾਂ ਜ਼ਰੂਰ ਬਣਦੇ ਨੇ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।